ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ। ਬਹੁਤ ਸੋਹਣੇ ਕਾਟਨ ਦੇ ਸੂਟ ਨੇ। ਇਹ ਉਹ ਸੂਟ ਨੇ ਜਿਹੜੇ ਇੱਕ ਇੱਕ ਜਾਂ ਦੋ ਦੋ ਪੀਸ ਰਹਿ ਗਏ ਨੇ, ਅੱਜ ਆਪਾਂ ਨੇ ਇਹ ਸੇਲ 'ਚ ਲਗਾ ਦਿੱਤੇ। ਸੋ ਤੁਹਾਡੇ ਲਈ ਬਹੁਤ ਫਾਇਦੇ ਵਾਲੀ ਗੱਲ ਹੈ ਜੀ। ਲਓ ਆਪਾਂ ਕਰਦੇ ਹਾਂ ਸ਼ੁਰੂ ਹੁਣ। ਇਹ ਸਾਰੇ ਮਿਕਸ ਹੋਣਗੇ, ਮਸਲੀਨ ਦੇ ਹੋਣਗੇ, ਵਿੱਚ ਕਾਟਨ ਦੇ ਹੋਣਗੇ। ਸਭ ਤੋਂ ਪਹਿਲਾ ਪੀਸ ਹੈ ਜਿਹੜਾ ਇਹ ਵਿਸਕੋਸ ਮਸਲੀਨ, ਸਭ ਦਾ ਪ੍ਰਾਈਸ ਅਲੱਗ-ਅਲੱਗ ਹੋਊਗਾ। ਆ ਦੇਖੋ ਵਿਸਕੋਸ ਮਸਲੀਨ, ਇਹ ਸਾਰਾ ਹੈਂਡ ਵਰਕ ਮਿਰਰ ਵਰਕ ਹੈ ਜੀ, ਪਲਾਸਟਿਕ ਮਿਰਰ ਵਰਕ ਹੈ, ਇਹ ਘੇਰੇ ਤੇ ਆਊਗਾ ਕੰਮ। ਨੈਕ ਲਾਈਨ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ। ਇਹ ਸਾਰੀ ਡਿਜ਼ਾਈਨਿੰਗ ਜਿਹੜੀ ਆਊਟਲਾਈਨਿੰਗ ਨਾਲ ਡਿਜ਼ਾਈਨ ਕੀਤਾ ਹੋਇਆ, ਚੇਨ ਸਟਿਚ ਨਾਲ, chain stitch with stone work. ਦੇਖੋ ਲੈਂਥ ਵਿਡਥ ਦਾ ਕੋਈ ਇਸ਼ੂ ਨਹੀਂ। ਇਹ ਆ ਗਈ ਇਹਦੀ ਬਾਟਮ, ਬਹੁਤ ਪਿਆਰੀ। ਰਿਓਨ ਕਾਟਨ ਦੀ ਬਾਟਮ ਹੈ ਜੀ, ਬਹੁਤ ਪਿਆਰੀ। ਸਿਰਫ ਜਿਹੜੀ ਲਾਈਨਿੰਗ ਦੀ ਨੀਡ ਹੈ ਉਹ ਸ਼ਰਟ ਤੇ ਹੀ ਹੈ, ਸਲਵਾਰ ਬਿਨਾਂ ਲਾਈਨਿੰਗ ਤੋਂ ਬਣੂਗੀ। ਇਹ ਇਹਦਾ ਦੁਪੱਟਾ ਬਹੁਤ ਪਿਆਰਾ, ਮੁੰਡਾਲ ਮਸਲੀਨ ਦਾ ਦੁਪੱਟਾ ਹੈ। ਆ ਦੇਖੋ ਫੋਰ ਸਾਈਡ ਬਾਰਡਰ ਹੈ, ਸੈਂਟਰ 'ਚ ਫਲਾਰ ਬਣੇ ਹੋਏ ਨੇ, ਫੋਰ ਸਾਈਡ ਹੀ ਟਸਰਸ ਲੱਗੇ ਹੋਏ ਨੇ। ਦੇਖੋ ਇਹਦਾ ਪ੍ਰਾਈਸ 1490 ਰੁਪਏ ਆਊਗਾ ਜੀ, 1490 ਰੁਪਏ ਇਸ ਦਾ ਪ੍ਰਾਈਸ। 1650 ਵਾਲਾ ਸੂਟ ਹੈ ਜੀ, ਤੇ ਦੋ ਸੂਟ ਰਹਿ ਗਏ ਨੇ, ਇਸ ਕਰਕੇ ਤੁਹਾਨੂੰ ਤੁਹਾਡੇ ਫਾਇਦੇ ਲਈ ਇਹ 1490 ਰੁਪਏ। ਨੈਕਸਟ ਆ ਗਿਆ ਰਾਮਾ ਗ੍ਰੀਨ। ਇਹ ਆ ਗਈ ਇਹਦੀ ਬੋਟਮ, ਇਹ ਦੁਪੱਟਾ ਹੈ। ਦੇਖੋ ਫਟਾਫਟ ਫਾਇਦਾ ਉਠਾਈ ਜਾਓ ਜੀ, ਬਹੁਤ ਪਿਆਰੇ ਸੂਟ ਨੇ। ਇਹ ਜਿਹੜਾ ਸੂਟ ਮੈਂ ਵੀਅਰ ਕਰ ਰੱਖਿਆ, ਹੁਣ ਨੈਕਸਟ ਉਹ ਸੂਟ ਦਿਖਾਵਾਂਗੇ। ਬਹੁਤ ਪਿਆਰੀ ਕਾਟਨ ਹੈ, ਬਹੁਤ ਸੌਫਟ ਜੀ ਕਾਟਨ ਹੈ।
ਇਹ ਵੀ 1650 ਦਾ ਸੂਟ ਸੀ ਜੀ, ਜਿਹੜਾ ਅੱਜ ਤੁਹਾਨੂੰ 1390 ਰੁਪਏ ਵਿੱਚ ਦੇ ਰਹੇ ਹਾਂ। 1390 ਰੁਪਏ ਵਿੱਚ ਇਹ ਸੂਟ ਦੇ ਰਹੇ ਹਾਂ। ਦੇਖੋ, ਇਹ ਔਰਗੈਂਜ਼ਾ ਦੀ ਪੱਟੀ ਬਣਾ ਕੇ ਵਰਕ ਕਰਕੇ ਲਗਾਇਆ ਹੋਇਆ। ਇਹ ਕਾਟਨ ਦੀ ਲੇਸ ਇਨਸਰਟ ਕੀਤੀ ਹੋਈ ਹੈ। ਗੋਲਡਨ ਸਕਿਨ ਕਲਰ ਹੈ ਇਸ ਦਾ। ਇਹ ਸਾਰਾ ਚੇਨ ਸਟਿਚ ਹੈ। ਜੈਪੁਰੀ ਪ੍ਰਿੰਟ ਦੇ ਉੱਤੇ ਸਾਰਾ ਚੇਨ ਸਟਿਚ ਨਾਲ ਡਿਜ਼ਾਈਨ ਕੀਤਾ ਹੋਇਆ, ਆਊਟਲਾਈਨ ਕੀਤੀ ਹੋਈ ਹੈ, ਪਲਾਸਟਿਕ ਮਿਰਰ ਵਰਕ ਹੈ। ਇੱਧਰ ਆ ਗਈਆਂ ਇਹਦੀਆਂ ਬਾਜੂ, ਇਹ ਬਾਜੂ ਦਾ ਡਿਜ਼ਾਈਨ ਹੈ। ਦੇਖੋ, ਇਹਦੇ ਬੈਕ ਸਾਈਡ ਵੀ ਐਵੇਂ ਹੀ ਹੈ। ਦੇਖੋ ਪ੍ਰਿੰਟ, ਬਹੁਤ ਪਿਆਰੀ ਜੀ ਕਾਟਨ ਹੈ ਜੀ। ਮੈਂ ਵੀਅਰ ਕੀਤੀ ਹੋਈ ਹੈ ਕਿਉਂਕਿ ਮੈਨੂੰ ਪਤਾ ਹੈ। ਸਾਰਿਆਂ ਦੇ ਪ੍ਰਾਈਸ ਅਲੱਗ-ਅਲੱਗ ਨੇ ਜੀ ਸਾਰੇ ਸੂਟਾਂ ਦੇ। ਇਹ ਦੇਖੋ, ਇਹਦੀ ਬਾਟਮ ਆ ਗਈ। ਇਹ ਦੁਪੱਟੇ ਦੀ ਲੁੱਕ ਆ ਗਈ, ਪਿਓਰ ਕਾਟਨ ਦਾ ਦੁਪੱਟਾ ਹੈ। ਦੁਪੱਟੇ ਦੀ ਲੁੱਕ ਦੇਖੋ, ਕਿੰਨੀ ਸੋਹਣੀ ਲੁੱਕ ਹੈ। 1650 ਵਾਲਾ ਸੂਟ ਹੈ ਜੀ ਇਹ, ਜਿਹੜਾ ਤੁਹਾਡੇ ਫਾਇਦੇ ਲਈ ਅਸੀਂ 1390 ਰੁਪਏ ਵਿੱਚ ਦੇ ਰਹੇ ਹਾਂ। ਇਸ ਦੀ ਪਿੱਕ ਸੀ, ਪਤਾ ਨਹੀਂ ਕਿੱਧਰ ਗਈ। ਆਹ ਸੂਟ ਰੈਡੀ ਹੋਣ ਤੋਂ ਮਗਰੋਂ ਦੇਖੋ। ਇਹਦਾ ਨੈਕਸਟ ਕਲਰ ਆ ਗਿਆ ਸੀ ਗ੍ਰੀਨ। ਇਹਨਾਂ ਤੇ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਬਹੁਤ ਸੌਫਟ ਜੀ ਕਾਟਨ ਹੈ, ਬਿਨਾਂ ਲਾਈਨਿੰਗ ਤੋਂ ਬਣਨਗੇ। ਬਾਹਰ ਅੰਦਰ ਪਾਉਣ ਵਾਲੇ ਸੂਟ ਨੇ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ। ਇਹਦੀ ਬਾਟਮ ਆ ਗਈ ਸੇਮ ਰਿਓਨ ਕਾਟਨ ਦੀ। ਇਹ ਇਹਦਾ ਦੁਪੱਟਾ, ਦੁਪੱਟੇ 'ਚ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਤਿਆਰ ਕੀਤੇ ਹੋਏ ਨੇ। ਦੇਖੋ, ਇਹ ਸੂਟ ਦੀ ਲੁੱਕ ਦੇਖੋ ਰੈਡੀ ਹੋਣ ਤੋਂ ਮਗਰੋਂ। ਨੈਕਸਟ ਸੂਟ ਆ ਗਿਆ, ਇਹ ਹੈ ਨੇਵੀ ਬਲੂ।
ਪਿਓਰ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੈ। ਆਹ ਦੇਖੋ, ਇਹ ਘੇਰੇ ਤੇ ਆਊਗਾ design, plastic mirror work with chain stitch। ਇਹ ਵੀ ਚੇਨ ਸਟਿਚ ਨਾਲ ਹਾਈਲਾਈਟ ਕੀਤਾ ਹੋਇਆ ਹੈ, ਡਿਜੀਟਲ ਪ੍ਰਿੰਟ। ਇਹ ਇੱਧਰ ਬਾਜੂ ਆ ਗਈਆਂ ਇਸ ਦੀਆਂ। ਇਹਦੇ ਬੈਕ ਸਾਈਡ ਵੀ ਦੇਖੋ, ਸੇਮ ਹੀ ਆਊਗਾ। ਫੁੱਲ ਪਿਓਰ ਕਾਟਨ ਦੀ ਬਾਟਮ, ਬਿਨਾਂ ਲਾਈਨਿੰਗ ਦੇ ਬਣਨ ਵਾਲੇ ਸੂਟ ਨੇ, ਫੁੱਲ ਪਿਓਰ ਦੁਪੱਟਾ। ਦੇਖੋ, 890 ਰੁਪਏ ਇਸ ਦਾ ਪ੍ਰਾਈਸ ਹੈ। 1050 ਦਾ ਸੂਟ ਵੇਚਿਆ ਹੋਇਆ ਜੀ, 890 ਰੁਪਏ ਇਸ ਦਾ ਪ੍ਰਾਈਸ ਹੈ। ਨੈਕਸਟ ਕਲਰ ਆ ਗਿਆ। ਇਹ ਡਾਰਕ ਗ੍ਰੇ ਕਲਰ ਹੈ ਜੀ, ਇਹ ਆ ਗਿਆ ਨੇਵੀ ਬਲੂ। ਇਹ ਦੇਖੋ, ਯੈਲੋ ਦਾ ਕੰਟਰਾਸਟ ਬਣਾਇਆ ਹੋਇਆ। ਸੇਮ ਨੇਵੀ ਬਲੂ ਆ ਗਈ ਇਹਦੀ ਬਾਟਮ। ਇਹ ਆ ਗਿਆ ਇਹਦਾ ਦੁਪੱਟਾ ਫੁੱਲ ਪਿਓਰ। ਦੇਖੋ, ਸਿਰਫ ਔਰ ਸਿਰਫ 890 ਰੁਪਏ। ਬੁੱਕ ਕਰਵਾ ਸਕਦੇ ਹੋ ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਆਈ ਜਾਂਦੇ ਨੇ। ਨੈਕਸਟ ਆ ਗਿਆ ਬੂਮੇਡ ਬ੍ਰਾਂਡ ਦਾ ਜੀ। ਇਹ ਬਹੁਤ ਸਸਤੇ ਚ ਲਗਾ ਰਹੇ ਹਾਂ ਅਸੀਂ ਤੁਹਾਨੂੰ। ਲਾਈਟ ਡਾਰਕ ਦਾ ਕੰਬੀਨੇਸ਼ਨ ਕੀਤਾ ਹੋਇਆ ਇਹ। ਇਹ ਦੇਖੋ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਜਿੰਨਾ ਵੀ ਪ੍ਰਿੰਟ ਹੈ, ਸਾਰੇ ਤੇ ਹੈਂਡ ਵਰਕ ਕੀਤਾ ਹੋਇਆ। ਇਹ ਚੇਨ ਸਟਿਚ ਕੀਤਾ ਹੋਇਆ, ਇਹ ਫੁੱਲ ਲਗਾਏ ਹੋਏ ਨੇ ਹੈਂਡ ਨਾਲ। ਇੱਧਰ ਆ ਗਈਆਂ ਇਸ ਦੀਆਂ ਬਾਜੂ। ਬਹੁਤ ਸੌਫਟ ਕਾਟਨ ਹੈ ਜੀ। ਇਹਦੀ ਬਾਟਮ ਆ ਗਈ ਡਾਰਕ ਕਲਰ ਦੀ। ਦੇਖੋ, ਇਹ ਬਾਟਮ ਹੈ। ਬੈਕ ਸਾਈਡ ਇਹਦੀ ਸੇਮ ਪ੍ਰਿੰਟ। ਆ ਦੇਖੋ, ਬੂਮੇਡ ਬ੍ਰਾਂਡ ਦਾ ਹੀ ਤੁਸੀਂ ਇਹ ਤੇ ਸਟੈਂਪ ਲੱਗੀ ਹੋਈ ਦੇਖ ਸਕਦੇ ਹੋ।
ਮੁੰਡਾਲ ਮਸਲੀਨ ਦਾ ਇਹਦਾ ਦੁਪੱਟਾ ਬਹੁਤ ਪਿਆਰਾ। ਸਿਰਫ ਔਰ ਸਿਰਫ 1790 ਰੁਪਏ ਵਿੱਚ ਤੁਸੀਂ ਫ੍ਰੀ ਸ਼ਿਪਿੰਗ ਚਾਰਜ ਬੁੱਕ ਕਰਵਾ ਸਕਦੇ ਹੋ। ਮੋਡਾਲ ਮਸਲੀਨ ਦੁਪੱਟਾ ਪੂਰਾ 2.5 ਮੀਟਰ ਹੈ ਜੀ, ਦੇਖੋ ਦੁਪੱਟੇ ਦੀ ਲੁੱਕ। ਇਹਦਾ ਨੈਕਸਟ ਕਲਰ ਆ ਗਿਆ, ਸੀ ਗ੍ਰੀਨ ਹੈ ਇਹ ਕਲਰ, ਬਹੁਤ ਪਿਆਰਾ। ਇਹ ਵੀ ਲਾਈਟ ਡਾਰਕ ਦਾ ਕੰਟਰਾਸਟ ਕੰਬੀਨੇਸ਼ਨ ਤਿਆਰ ਕੀਤਾ ਹੋਇਆ, ਦੇਖੋ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਇਹ ਘੇਰੇ ਤੇ ਸਾਰਾ ਪ੍ਰਿੰਟ ਹੈਂਡ ਵਰਕ ਨਾਲ ਕੀਤਾ ਹੋਇਆ, with machine work, with hand work. ਇਹ ਇਹਦੀ ਬਾਟਮ ਦੇਖੋ, ਉਹ ਵੀ ਲਾਈਟ ਡਾਰਕ ਦਾ ਕੰਬੀਨੇਸ਼ਨ। ਬੈਕ ਸਾਈਡ ਵੀ ਇਹਦੀ ਸੇਮ ਰਹੂਗੀ, ਦੇਖੋ। ਇਸ ਦਾ ਦੁਪੱਟਾ ਫੁੱਲ ਪਿਓਰ। ਇਹਦਾ ਪ੍ਰਾਈਸ ਆਊਗਾ ਜੀ 1690 ਰੁਪਏ। ਇਸ ਦਾ ਪ੍ਰਾਈਸ 1690। ਨੈਕਸਟ ਆ ਗਿਆ ਜਾਮ ਕਾਟਨ, ਮਹਿੰਦੀ ਕਲਰ। ਸਿੰਗਲ ਪੀਸ ਹੈ ਜੀ ਇਹ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਸੈਂਟਰ ਚ ਆਊਗਾ ਜੀ ਇਹ ਫਲਾਵਰ, ਨੈਕ ਤੇ ਆ ਟਾਈ ਪੱਟੀ ਵਰਕ ਵਿਦ ਵਰਕ। ਇਹ ਉਤਾਰ ਕੇ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ। ਘੇਰੇ ਤੇ ਇਹ ਸਾਰਾ ਵਰਕ ਕੀਤਾ ਹੋਇਆ, ਕਾਟਨ ਲੇਸ ਲੱਗੀ ਹੋਈ ਹੈ। ਇਧਰ ਇਸ ਦੀਆਂ ਬਾਜੂ ਆ ਗਈਆਂ, ਦੇਖੋ ਬੂਟੀਆਂ ਬਣੀਆਂ ਹੋਈਆਂ ਨੇ। ਬੈਕ ਸਾਈਡ ਇਸ ਦੇ ਬੂਟੀਆਂ ਬਣੀਆਂ ਹੋਈਆਂ ਨੇ। ਬਹੁਤ ਪਿਆਰਾ ਜਿਹਾ ਸੂਟ ਹੈ, ਜਾਮ ਕਾਟਨ ਦਾ ਜੀ, ਵਿਦਆਊਟ ਲਾਈਨਿੰਗ ਬਣੂਗਾ ਇਹ ਵੀ। ਇਹਦਾ ਦੁਪੱਟਾ ਫੁੱਲ ਪਿਓਰ। 1390 ਰੁਪਏ ਦਾ ਪ੍ਰਾਈਸ ਹੈ।
ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਊਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਾਈਕ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ 'ਚ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।